ਸਤਿਕਾਰਯੋਗ ਸਾਥੀਓ, ਨਮਸਕਾਰ। ਮੈਂ ਇੱਕ ਦੋ ਵਿਚਾਰਾਂ ਜਿਹੜੀਆਂ ਉਹ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਨੀਆਂ ਸੀ। ਸ਼ੀਤਲ ਅੰਗੁਰਾਲ ਨੇ ਜਦੋਂ ਦੀ ਆਮ ਆਦਮੀ ਪਾਰਟੀ ਨੂੰ ਛੱਡਿਆ, ਤਾਂ ਲਗਾਤਾਰ ਜਿਹੜਾ ਕੋਈ ਨਾ ਕੋਈ ਗੱਲ ਸੁਣਨ ਨੂੰ ਮਿਲਦੀ ਹੈ। ਜਿਸ ਤਰ੍ਹਾਂ ਸੂਤਰ ਹੁੰਦੇ ਨੇ, ਏਦਾਂ ਸਾਡੇ ਸੂਤਰ ਵੀ ਹੈ ਪੁਲਿਸ ਦੇ ਵਿੱਚ ਕਿ ਸ਼ੀਤਲ ਅੰਗੁਰਾਲ ਤੇ ਪਰਚਾ ਦੇ ਦਿੱਤਾ ਜਾਏਗਾ, ਕੋਈ ਕਿਸੇ ਤਰ੍ਹਾਂ ਦਾ ਇਹਦਾ ਕਿਸੇ ਕੇਸ 'ਚ ਨਾਮ ਆ ਰਿਹਾ, ਇਹ ਹੈ, ਉਹ ਹੈ। ਜਿੰਨੀ ਦੇਰ ਤੱਕ ਤਾਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਰਿਹਾ, ਤਾਂ ਕਿਸੇ ਨੇ ਕਦੀ ਕੋਈ ਗੱਲ ਨਹੀਂ ਕੀਤੀ। ਜਿਸ ਦਿਨ ਉਹਨੇ ਆਮ ਆਦਮੀ ਪਾਰਟੀ ਛੱਡੀ, ਤਾਂ ਪਰਚਿਆਂ ਦੀ ਜਿਹੜੀ ਗੱਲ ਹੈ, ਕੋਈ ਨਾ ਕੋਈ ਸੁਨੇਹਾ, ਅੱਜ ਫਲਾਣੇ ਬੰਦੇ ਨੂੰ ਫੜ ਲਿਆ, ਕਿਸੇ ਨੂੰ ਟਾਰਗੇਟ ਕੀਤਾ, ਕਿਸੇ ਨੂੰ ਥਰਡ ਡਿਗਰੀ ਦਿੱਤੀ, ਕਿਸੇ ਨੂੰ ਕੁਝ ਕਿਹਾ। ਤਾਂ ਇਹ ਜਿਹੜੀਆਂ ਖਬਰਾਂ ਅਕਸਰ ਸੁਣਨ ਨੂੰ ਮਿਲਦੀਆਂ ਸੀ। ਹੁਣ ਵੀ ਮੈਂ ਇੱਕ ਖਬਰ ਕੱਲ੍ਹ ਪਰਸੋਂ ਦੀ ਜਿਹੜੀ ਸੁਣ ਰਿਹਾ ਕਿ ਸ਼ੀਤਲ ਅੰਗੁਰਾਲ ਨੂੰ ਜਦੋਂ ਟਿਕਟ ਅਨਾਉਂਸ ਹੋਈ, ਕੈਂਡੀਡੇਟ ਬਣਾਇਆ ਗਿਆ, ਤਾਂ ਉਹਨੂੰ ਕਿਸੇ ਨਾ ਕਿਸੇ ਪਰਚੇ 'ਚ ਇਨਵੋਲਵ ਕਰ ਦਿੱਤਾ ਜਾਏਗਾ। ਸੋ ਮੈਂ ਇਹ ਗੱਲ ਇਸ ਕਰਕੇ ਸਾਂਝੀ ਕਰ ਰਿਹਾ ਕਿ ਅਗਰ ਤਾਂ ਸਰਕਾਰ ਦੇ ਵਿੱਚ ਸਹਿਮਤ ਰਹੋ ਤਾਂ ਫਿਰ ਕੋਈ ਪਰਚਾ ਨਹੀਂ ਹੈ, ਤਾਂ ਸਰਕਾਰ ਛੱਡ ਦਵੋ, ਫਿਰ ਪਰਚਿਆਂ ਦੀ ਤਿਆਰੀ ਵੀ ਕਰ ਲਓ। ਇਦਾਂ ਦਾ ਜਿਹੜਾ ਰਵੱਈਆ ਅੱਜ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿਹੜਾ ਸੁਣਨ ਨੂੰ ਮਿਲ ਰਿਹਾ। ਸੋ ਸਾਥੀਓ, ਇਸ ਕਰਕੇ ਮੈਂ ਐਡਵਾਂਸ ਇਹ ਗੱਲ ਕਰ ਰਿਹਾ ਤਾਂ ਕਿ ਜਲੰਧਰ ਵੈਸਟ ਹਲਕੇ ਦੇ ਸ਼ਹਿਰ ਦੇ ਹਰ ਇੱਕ ਨਾਗਰਿਕ ਨੂੰ ਇਸ ਗੱਲ ਦਾ ਪਤਾ ਹੋਵੇ ਕਿ ਅਗਰ ਸ਼ੀਤਲ ਅੰਗੁਰਾਲ ਨੂੰ ਜਦੋਂ ਪਾਰਟੀ ਕੈਂਡੀਡੇਟ ਅਨਾਉਂਸ ਕਰਦੀ ਹੈ, ਉਸ ਤੋਂ ਬਾਅਦ ਉਹਦੇ ਉੱਤੇ ਕੋਈ ਕਿਸੇ ਤਰ੍ਹਾਂ ਦੀ ਲੀਗਲ ਕਾਰਵਾਈ ਕੀਤੀ ਜਾਂਦੀ ਹੈ ਜਾਂ ਉਸ ਤੋਂ ਪਹਿਲਾਂ ਕੀਤੀ ਜਾਂਦੀ ਹੈ, ਤਾਂ ਇਹ ਤੁਸੀਂ ਮਤਲਬ ਇਸ ਗੱਲ ਨੂੰ ਸਾਰੇ ਸਮਝ ਲਿਓ ਕਿ ਇਹ ਜਾਣ ਬੁੱਝ ਕੇ ਜਿਹੜੀ ਹੈ ਬਦਲੇਖੋਰੇ ਦੀ ਰਾਜਨੀਤੀ ਦੇ ਨਾਲ ਜਿਹੜਾ ਇਦਾਂ ਦਾ ਕਦਮ ਹੋਏਗਾ ਆਮ ਆਦਮੀ ਪਾਰਟੀ ਸਰਕਾਰ ਦਾ। ਸੋ ਮੈਂ ਡੀਜੀਪੀ ਸਾਹਿਬ ਨੂੰ ਸਪੈਸ਼ਲ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਕਿਸੇ ਵੀ ਤਰ੍ਹਾਂ ਦੀ ਵੈਂਡੇਟਾ ਪੋਲਿਟਿਕਸ ਦੇ ਵਿੱਚ ਨਾ ਪਈਏ। ਇਹ ਪਾਰਟੀਆਂ ਦੇ ਮਸਲੇ ਆ, ਪਾਰਟੀਆਂ ਨੂੰ ਆਪਣੇ ਤਰੀਕੇ ਨਾਲ ਲੜਾਈ ਲੜਨ ਦਈਏ ਔਰ ਲੋਕ ਕਿਹਦੇ ਹੱਕ ਦੇ ਵਿੱਚ ਫੈਸਲਾ ਕਰਦੇ ਆ, ਲੋਕਾਂ ਨੂੰ ਇਹ ਡਿਸਾਈਡ ਕਰਨ ਦਈਏ। ਸੋ ਬਹੁਤ ਬਹੁਤ ਧੰਨਵਾਦ।
ਮੈਂ ਇਸ ਕਰਕੇ ਵਿਚਾਰ ਐਡਵਾਂਸ ਦੇ ਵਿੱਚ ਸਾਂਝੇ ਕਰ ਰਿਹਾ ਕਿਉਂਕਿ ਮੈਨੂੰ ਵੀ ਇਸ ਗੱਲ ਦਾ ਜਿਹੜਾ ਖਦਸ਼ਾ ਕਿ ਕੋਈ ਇਹੋ ਜਿਹੀ ਕਾਰਵਾਈ ਹੈ ਜਿਹੜੀ ਨਜਾਇਜ਼ ਸ਼ੀਤਲ ਅੰਗੁਰਾਲ ਤੇ ਪੁਲਿਸ ਨਾ ਕਰ ਦੇਵੇ। ਧੰਨਵਾਦ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।